ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਕਰਦਾ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦਾ ਬਲੌਗ ਲੈ ਕੇ ਆਏ ਆ ਆਪਾਂ ਆਪਣੇ ਪਿੰਡ ਬਾਬਾ ਰਵਿਦਾਸ ਜੀ ਮੰਦਿਰ ਤੋਂ, ਜਿੱਥੇ ਸਾਫ ਸਫਾਈ ਦਾ ਕੰਮ ਚੱਲਿਆ। ਪਹਿਲਾਂ ਅਸੀਂ ਕੀਤੀ ਸਾਫ ਸਫਾਈ। ਦੇਖੋ ਸਾਰੇ ਬੱਚੇ, ਸਾਰੇ ਮੁੰਡੇ ਖੁੰਡੇ ਜਿੰਨੇ ਹੈਗੇ ਇੱਥੇ ਧੋਈ ਜਾਂਦੇ ਆ ਬਾਬਾ ਜੀ ਦੇ ਦਰਬਾਰ ਨੂੰ, ਅਤੇ ਸੇਵਾ 'ਤੇ ਸੇਵਾ ਚੱਲੀ ਜਾਂਦੀ ਆ। ਅਤੇ ਬਾਹਰ ਮੁੰਡਾ ਦੇਖੋ ਪਰਚੀਆਂ ਕੱਟੀ ਜਾਂਦਾ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬੇਟਾ, ਸਤਿ ਸ਼੍ਰੀ ਅਕਾਲ। ਸੇਵਾ ਕਰੋ, ਰੱਜ ਕੇ ਕਰੋ, ਸੇਵਾ ਕਰੋ ਬਾਬਾ ਜੀ ਦੇ ਦਰ 'ਤੇ ਸੇਵਾ ਚੱਲ ਰਹੀ ਹੈ। ਸਾਰਿਆਂ ਤੋਂ ਪਹਿਲਾਂ ਬੱਚਿਆਂ ਨਾਲ ਸਭ ਤੋਂ ਵੱਧ ਚਾਅ ਬੱਚਿਆਂ ਨੂੰ ਹੁੰਦਾ। ਦੇਖੋ, ਜੈ ਗੁਰੂਦੇਵ, ਧੰਨ ਗੁਰਦੇਵ। ਮੰਦਰ ਦੀ ਸਫਾਈ ਚੱਲੀ ਜਾਂਦੀ ਹੈ ਜੀ। ਸਾਡੇ ਬਾਬਾ ਜੀ ਦਾ ਦਿਹਾੜਾ ਆ ਰਿਹਾ, ਜੋ ਕਿ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਪਿੰਡ ਲੱਲੂਆਣਾ, ਜ਼ਿਲ੍ਹਾ ਮਾਨਸਾ। ਇਹ ਖਜ਼ਾਨਚੀ ਸਾਹਿਬ ਫਿਰਦੇ ਨੇ, ਇਹਨਾਂ ਨੂੰ ਬਸ ਡਿਊਟੀ ਹੈ ਵੀ ਤੁਸੀਂ ਬਸ ਪਰਚੀ ਕੱਟਣੀ ਹੈ, ਪਰ ਇੱਥੇ ਹੁਣ ਸੇਵਾ ਵੀ ਕਰ ਰਹੇ ਨੇ, ਚੰਗੀ ਸੇਵਾ ਕਰਦੇ ਨੇਗੇ। ਲਓ ਜੀ, ਬਾਬਾ ਜੀ ਦਾ ਦਰਬਾਰ। ਇੱਥੋਂ ਅਸੀਂ ਬਾਬਾ ਜੀ ਦੀਆਂ ਫੋਟੋਆਂ ਨੂੰ ਬਾਹਰ ਕੱਢ ਕੇ ਰੱਖਤਾ। ਇਹ ਧੋਵਾਂਗੇ ਅਸੀਂ, ਧੋਣ ਤੋਂ ਬਾਅਦ ਇੱਥੇ ਮਹਾਰਾਜ ਦਾ ਪ੍ਰਕਾਸ਼ ਹੋਵੇਗਾ। ਅਤੇ ਇੱਧਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਬਾਬਾ ਜੀ ਦੀਆਂ ਜੀਵਨੀ ਬਾਰੇ। ਧੰਨ ਧੰਨ ਸ੍ਰੀ ਗੁਰੂ ਰਵਿਦਾਸ ਜੀ। ਇਹ ਜਨਮ ਦਿਹਾੜਾ ਵੀ, ਮਤਲਬ ਕਿ ਕਦੋਂ ਬਾਬਾ ਜੀ ਦਾ ਜਨਮ ਹੋਇਆ ਸੀ, ਸਭ ਕੁਛ ਲਿਖਿਆ ਹੋਇਆ ਇਹਦੇ ਵਿੱਚ। ਅਤੇ ਅੱਗੇ ਅੱਗੇ ਦੇਖੀ ਚੱਲੋ ਤੁਸੀਂ, ਬਾਬਾ ਜੀ ਦੇ ਜੀਵਨੀ ਬਾਰੇ ਸਭ ਕੁਛ ਹੈ। Guru Ravidas Mandir ਕਮੇਟੀ kotlallu Mansa. ਕਾਗਜ਼ਾਂ ਦੇ ਵਿੱਚ ਅਸੀਂ ਕੋਟ ਲੱਲੂ ਕਹਿੰਦੇ ਹਾਂ, ਵੈਸੇ ਪਿੰਡ ਦਾ ਨਾਮ ਸਾਡਾ ਲੱਲੂਆਣਾ। ਇਹ ਬਾਬਾ ਜੀ ਦੇ ਨਾਮ 'ਤੇ ਬਣਿਆ ਹੋਇਆ ਪਿੰਡ ਦਾ ਨਾਮ। ਲਓ ਜੀ, ਆਪਾਂ ਉੱਪਰ ਚੱਲ ਕੇ ਦਿਖਾਉਣਾ ਤੁਹਾਨੂੰ। ਇਹ ਮੁੰਡਾ ਬਹੁਤ ਵਧੀਆ ਸੇਵਾ ਕਰ ਰਿਹਾ, ਬਾਬਾ ਜੀ ਦੇ ਝਾੜੂ ਲਾ ਰਿਹਾ। ਜੈ ਗੁਰੂਦੇਵ, ਜੈ ਗੁਰੂਦੇਵ। ਲਓ ਜੀ, ਮੈਂ ਇਹ ਮੁੰਡਾ ਵੀ ਬਹੁਤ ਸੇਵਾ ਕਰਦੇ ਨੇ ਬਾਬਾ ਜੀ ਤੇ। ਸੇਵਾ ਕੁੱਲ ਮਿਲਾ ਕੇ ਸਾਰੇ ਵਧੀਆ ਕਰਦੇ ਨੇ। ਸਾਰੇ ਵਿਹੜੇ ਦਾ ਪੂਰਾ ਸਾਥ ਹੁੰਦਾ, ਪਿੰਡ ਦਾ ਪੂਰਾ ਸਾਥ ਹੁੰਦਾ। ਸੋ ਸਾਰੀਆਂ ਸੰਗਤਾਂ ਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ। ਇਹ ਬੱਚੇ ਕਹਿੰਦੇ ਸਾਡੀ ਵੀਡੀਓ ਬਣਾ ਦਿਓ। ਮਾ ਲਓ ਬੱਚੇ, ਫਿਰ ਆ ਜਾਓ, ਫਿਰ ਵੀਡੀਓ ਬਣਾਈਏ ਤੁਹਾਡੀ ਵੀ। ਬਾਬਾ ਜੀ ਦਾ ਦਰਬਾਰ, ਬਾਬਾ ਜੀ ਦੇ ਗੁੰਮਟ ਉੱਪਰੋਂ ਧੋਣ ਦੀ ਸੇਵਾ ਚੱਲੀ ਸੀਗੀ, ਉਹ ਵੀਡੀਓ ਵੀ ਵਿੱਚ ਆਊਗੀ। ਦੇਖੋ ਬੱਚੇ, ਦੇਖੋ ਖੁਸ਼ ਨੇ ਪੂਰੇ, ਦੇਖੋ ਐ ਖਿਲੇ ਪਏ ਆ ਪੂਰੇ ਜਵਾਕ। ਬੱਚੇ ਕਹਿੰਦੇ ਅਸੀਂ ਨੱਚਣਾ ਗਾ। ਉਹ ਪਿੱਛੇ ਗਾਣਾ ਚੱਲੀ ਜਾਂਦਾ ਸੀ, ਬਾਬਾ ਜੀ ਦਾ ਸ਼ਬਦ ਚੱਲੀ ਜਾਂਦਾ ਸੀਗਾ। ਸੋ ਆਪਾਂ ਉਹ ਵਿੱਚ ਨਹੀਂ ਪਾ ਸਕਦੇ ਕਿਉਂਕਿ ਕਾਪੀਰਾਈਟ ਆ ਜਾਂਦਾ। ਦੇਖੋ ਚਾਹ ਦਾ ਪ੍ਰਬੰਧ ਵੀ ਕੀਤਾ ਫਿਰ ਇਹ ਬੱਚਿਆਂ ਨੇ, ਚਾਹ ਦਾ ਪ੍ਰੋਗਰਾਮ ਚੱਲੀ ਜਾਂਦਾ। ਦੇਖੋ ਸੇਵਾ ਬੱਚਿਆਂ ਨੂੰ ਬਹੁਤ ਚਾਅ ਹੁੰਦਾ ਸੇਵਾ ਦਾ। ਜਿੱਥੇ ਵੀ ਆਪਾਂ ਜਾਂਦੇ ਹਾਂ, ਬੱਚਿਆਂ ਨੂੰ ਦੇਖਦੇ ਹਾਂ ਗੁਰੂ ਘਰਾਂ ਦੇ ਵਿੱਚ। ਇਹ ਵੀ ਮੁੰਡਾ ਇੱਥੇ ਬੇਨਤੀ ਬੋਲਦੇ ਜਿਹੜੇ ਸਾਡੇ ਮੁੰਡਾ ਗੁਰਵਿੰਦਰ ਸਿੰਘ ਜੀ, ਲੈ ਕਹਿੰਦਾ ਮੇਰੀ ਵੀਡੀਓ ਬਣਾ ਦਿਓ ਜੀ। ਬੱਚਿਆਂ ਨੂੰ ਬੜਾ ਚਾਅ ਯਾਰ, ਮੈਨੂੰ ਬੱਚਿਆਂ ਦਾ ਬੜਾ ਵਧੀਆ ਲੱਗਦਾ ਯਾਰ, ਬੱਚੇ ਜਦੋਂ ਕਹਿੰਦੇ ਵੀ ਸਾਡੀ ਵੀਡੀਓ ਬਣਾ ਦੇ। ਲਓ ਜੀ, ਸਾਡਾ ਵਲੋਗ ਚੱਲੀ ਜਾਂਦਾ ਆ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਅਤੇ ਆਪਣਾ ਵਲੋਗ ਆਪਾਂ ਪਾਇਆ ਕਰਾਂਗੇ। ਵਲੋਗ ਹਜੇ ਵਿੱਚ ਦੀ ਆਪਾਂ ਬੰਦ ਕਰਤੇ ਸੀ ਵਲੋਗ। ਅਤੇ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਲਓ ਬਾਈ ਜੀ ਉੱਪਰ ਚੜ੍ਹ ਗਏ ਨੇਗੇ, ਸਭ ਤੋਂ ਉੱਪਰ ਗਿਆ ਗੁਰੀ। ਇਹ ਆਏ ਵਾਰ ਮੰਦਰ ਦੇ ਉੱਪਰ ਚੱਲ ਕੇ ਬਾਬਾ ਜੀ ਦੇ ਗੁੰਮਟ ਨੂੰ ਧੋਂਦੇ ਨੇਗੇ ਰਾਜਪ੍ਰੀਤ ਪੁਲਸੀਆ। ਬਾਕੀ ਪਾਰਟ ਤੁਹਾਨੂੰ ਆਪਾਂ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ। ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ।